ਕੀ ਕਹਿਣਾ ਚਾਹੋਗੇ, ਜਿਹੜੇ ਤੁਸੀਂ ਤਿੰਨ ਦੋਸ਼ੀ ਫੜੇ ਹੈਗੇ ਨੇ ਤੇ ਕਿੱਥੋਂ, ਕਿਹੜੀ ਜਗ੍ਹਾ ਤੋਂ ਫੜੇ ਨੇ, ਕੀ ਕਹਿਣਾ ਚਾਹੋਗੇ?
ਇਹ ਮਾਨਯੋਗ ਸਰਦਾਰ ਕੁਲਦੀਪ ਸਿੰਘ ਚਹਿਲ IPS Ludhiana commissioner ਦੀਆਂ ਹਦਾਇਤਾਂ ਵੱਲੋਂ ਚੌਂਕੀ ਘੁਮਾਰ ਮੰਡੀ ਡਿਵੀਜ਼ਨ ਨੰਬਰ 8 ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ, ਜਗਜੀਤ ਸਿੰਘ, ਸੁਖਦੀਪ ਸਿੰਘ ਤੇ ਗੁਰਸੇਵਕ ਸਿੰਘ।
ਤੇ ਮੈਡਮ, ਇਹਨਾਂ ਨੇ ਚੋਰੀ ਕੀ ਕੀਤੀ ਹੈ?
ਇਹਨਾਂ ਨੇ ਜੀ ਇੱਕ ਲਲਾਰੀ ਸੀਗੇ ਪ੍ਰਵੀਨ ਕੁਮਾਰ, ਉਹਦੀ ਜ਼ਬਰਦਸਤੀ ਉਹਦੀ ਉਂਗਲ ਚੋਂ ਇੱਕ ਮੁੰਦੀ ਦੀ ਖੋਹ ਕੀਤੀ ਸੀਗੀ।
ਤੇ ਇੱਕ ਫੜੇ ਕਿੱਥੋਂ ਸੀ ਮੈਮ?
ਇਹ ਆਪਣੇ ਤਲਵੰਡੀ, ਇਹਨਾਂ ਦਾ ਪਿੰਡ ਆ ਤਲਵੰਡੀ ਮੋਗੇ ਦੇ ਵਿੱਚੋਂ ਫੜੇ ਗਏ ਨੇ।
ਤੇ ਮੈਡਮ, ਇਹਨਾਂ ਦੇ ਕੋਈ ਪਹਿਲਾਂ ਵੀ ਕੋਈ ਪਰਚਾ ਵਗੈਰਾ ਦਰਜ ਹੈਗਾ ਇਹਨਾਂ ਦੇ ਉੱਤੇ?
ਹਾਂਜੀ, ਜਗਮੀਤ ਸਿੰਘ ਦੇ ਉੱਤੇ ਪਹਿਲਾਂ ਹੈਗਾ ਗਾ ਇੱਕ ਆਰਮ ਐਕਟ ਦਾ ਗਾ, ਇੱਕ NDPS act ਦਾ ਗਾ।
ਤੇ ਮੈਮ, ਇਹ ਕੋਈ ਨਸ਼ੇ ਵਗੈਰਾ ਦੇ ਵੀ ਆਦੀ ਹੈਗੇ ਨੇ?
ਹਾਂਜੀ, ਜਿਹੜੇ ਇਹਨਾਂ ਦੇ ਵਿੱਚ ਸੁਖਦੀਪ ਸਿੰਘ ਤੇ ਗੁਰਸੇਵਕ ਸਿੰਘ ਨੇ, ਇਹ ਆਦੀ ਨੇ।
ਤੇ ਮੈਮ, ਇਹਨਾਂ ਦੇ ਉੱਤੇ ਕੋਈ ਜਿਹੜੇ ਪਹਿਲਾਂ ਪਰਚੇ ਦਰਜ ਹੈਗੇ ਤੇ ਹੁਣ ਕਿਹੜੀ ਕਿਹੜੀ ਇਹਨਾਂ ਦੇ ਉੱਤੇ ਧਾਰਾ ਲੱਗੀ ਹੈ?
ਇਹਨਾਂ ਤੇ ਜਿਹੜਾ ਇੱਥੇ ਆਪਣੇ ਘੁਮਾਰ ਮੰਡੀ ਚੌਂਕੀ ਦੇ ਵਿੱਚ ਡਿਵੀਜ਼ਨ ਨੰਬਰ 8 'ਚ ਪਰਚਾ ਦਰਜ ਕੀਤਾ ਗਿਆ ਗਾ, ਉਹ FIR number 17 ਗਾ ਬਟਾ 25 ਆ, 304 BNS ਵਾਧਾ ਜੁਰਮ 317(2), 35 BNS ਥਾਣਾ ਡਿਵੀਜ਼ਨ ਲੁਧਿਆਣਾ ਵਿੱਚ ਦਰਜ ਕੀਤਾ ਗਿਆ ਗਾ।
ਤੇ ਮੈਮ, ਇੱਕ ਗੱਲ ਹੋਰ ਤੁਹਾਨੂੰ ਮੈਂ ਕਹੂੰਗਾ ਕਿ ਸੀਪੀ ਸਾਹਿਬ ਨੇ ਇੰਨੀ ਗੱਲ ਕਹੀ ਹੈ ਕਿ ਜਿਹੜਾ ਸ਼ਰਾਰਤੀ ਅਨਸਰ ਸਾਹਮਣੇ ਸ਼ਰਾਰਤ ਕਰਦਾ ਨਜ਼ਰ ਆਏਗਾ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਜੀ, ਉਹਨਾਂ ਨੂੰ ਕੋਈ ਵੀ ਜੋ ਸ਼ਰਾਰਤ ਕਰਦਾ ਗਾ, ਉਹਨੂੰ ਕੋਈ ਵੀ ਮਤਲਬ ਜੋ ਵੀ ਕਾਨੂੰਨੀ ਕਾਰਵਾਈ ਦੀ ਉਹਨਾਂ 'ਤੇ ਕੀਤੀ ਜਾਊਗੀ, ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ, ਧੰਨਵਾਦ ਜੀ।
Thank you.